ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੇ ਕਸ਼ਟਦਾਇਕ ਸਜ਼ਾਵਾਂ ਦਿੱਤੀਆਂ ਗਈਆਂ, ਤਾਂ ਪਹਾੜ ਤੋਂ ਸੁੱਟਿਆ ਗਿਆ, ਟੋਆ ਕੱਢ ਕੇ ਪੂਰਿਆ ਗਿਆ।
ਅੱਛਾ ਜੀ। ਅੱਛਾ। ਇਹ ਕਿ- ਕਿਸ ਸਥਾਨ ਦੀ ਗੱਲ ਕਰ ਰਹੇ ਹੋ?
ਫਿਰ ਅਰਬ ਦੇਸ਼ ਹੈ, ਸਾਊਦੀ ਅਰਬ ਜਿਹਨੂੰ ਕਹਿ ਦਿੰਦੇ ਹੁਣ, ਤੇ ਪਹਾੜ ਤੋਂ ਸੁੱਟਿਆ ਗਿਆ, ਟੋਆ ਕੱਢ ਕੇ ਪੂਰ ਦਿੱਤਾ ਗਿਆ, ਦਰਿਆ ਵਿੱਚ ਰੋੜਿਆ ਗਿਆ, ਉਸ ਤੋਂ ਮਗਰੋਂ ਅਗਨ ਭੇਟਾ ਕਰ ਦਿੱਤਾ ਗਿਆ।
ਸਾਊਦੀ ਅਰਬ, ਠੀਕ ਹੈ ਜੀ। ਜੀ। ਓਹੋ। ਲੌਂਗ ਪ੍ਰਸਾਦ ਕੀ ਹੈ ਤੇ ਇਹਦਾ ਕੀ ਫਲ ਹੈ ਜੀ?
ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਉਤਪੰਨ ਹੋਏ, ਤਾਂ ਇਹ ਲੌਂਗ ਪ੍ਰਸਾਦ ਦੇ ਨਾਲ ਹੋਏ ਸੀ।
ਅੱਛਾ, ਠੀਕ ਹੈ। ਅੱਛਾ ਜੀ।
ਹਾਂਜੀ, ਇਹ ਸ੍ਰੀ ਗੁਰੂ ਨਾਨਕ ਦੇਵ ਦਾ ਚੋਲਾ ਸਾਹਿਬ ਹੈ।
ਜੀ।
ਇਹ ਉਹਨਾਂ ਦੇ ਵੱਡੇ ਭੈਣ ਜੀ ਬੀਬੀ ਨਾਨਕੀ ਜੀ ਦੇ ਹੱਥ ਦਾ ਕੱਢਿਆ ਹੋਇਆ ਰੁਮਾਲ ਹੈ, ਜਿਹੜਾ ਉਹਨਾਂ ਨੇ ਸ਼ਾਦੀ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਿੱਤਾ ਸੀ।
ਜੀ, ਜਿਹੜੀ ਮਤਲਬ ਇਹ ਅ, ਕਲਾਕ੍ਰਿਤੀਆਂ ਕੀਤੀਆਂ ਹੋਈਆਂ ਨੇ ਬੇਬੇ ਨਾਨਕੀ ਜੀ ਨੇ ਆਪ ਕੀਤੀਆਂ ਸੀ।
ਇਹ ਬੇਬੇ ਨਾਨਕੀ ਜੀ ਨੇ ਆਪਣੇ ਹੱਥੀਂ ਕੱਢਿਆ ਹੋਇਆ ਹੈ।
ਠੀਕ ਹੈ ਜੀ।
ਇਹ ਚੌਰ ਸਾਹਿਬ ਹੈ।
ਠੀਕ ਹੈ, ਇਹ ਜਿਹੜਾ ਚੌਲ ਸਾਹਿਬ ਹੈ ਇਹ ਕਿਹਨਾਂ ਦਾ ਜੀ?
ਇਹ ਜਦੋਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪ੍ਰਾਪਤ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਚੋਲਾ ਚੋਲਾ ਸਾਹਿਬ, ਤੇ ਉਸ ਤੋਂ ਮਗਰੋਂ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਜਾਂਦਾ ਏ।
ਅੱਛਾ ਜੀ। ਜੀ। ਠੀਕ ਹੈ ਜੀ।
ਸਾਡੇ ਗੁਰੂਆਂ ਦੇ ਹੱਥਾਂ ਦੀ ਸੇਵਾ ਹੁੰਦੀ ਹੈ ਹੱਥਾਂ ਦੇ ਨਾਲ ਇਹ ਚੋਲਾ ਸਾਹਿਬ ਦੀ। ਤਾਂ ਗੁਰੂ ਨਾਨਕ ਦੇਵ ਗੁਰੂ ਅਰਜਨ ਦੇਵ ਜੀ ਤੋਂ ਭਾਈ ਤੋਤਾ ਰਾਮ ਬਲਖ ਬੁਖਾਰੇ ਅਫਗਾਨਿਸਤਾਨ ਲੈ ਜਾਂਦਾ ਏ।
ਠੀਕ ਹੈ ਜੀ। ਅੱਛਾ ਜੀ।
ਤੇ ਜਦੋਂ ਉੱਥੋਂ ਗੁਰੂ ਨਾਨਕ ਦੇਵ ਦੀ ਨੌਵੀਂ ਪੀੜ੍ਹੀ ਬਾਬਾ ਜੀ ਬਾਬਾ ਕਾਬਲੀ ਮਲ ਜੀ ਨੇ ਚੋਲਾ ਸਾਹਿਬ ਲਿਆਂਦਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਤੱਖ ਦਰਸ਼ਨ ਦੇ ਕੇ ਕਹਿਣ ਤੇ ਕਿ ਸਾਡਾ ਅੰਗ ਵਸਤਰ ਬਲਖ ਬੁਖਾਰੇ ਦੇ ਪਹਾੜ ਵਿੱਚ ਜਾ ਕੇ ਲਿਆਓ, ਤਾਂ ਇਹ ਚੌਰ ਸਾਹਿਬ ਨਾਲ ਹੀ ਪ੍ਰਾਪਤ ਹੋਇਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਨਾਲ ਹੀ ਪ੍ਰਾਪਤ ਹੋਇਆ ਸੀ।
ਤੇ ਇਸ ਦੀ ਸੇਵਾ ਸੰਭਾਲ ਹੈ ਇਸ ਟਾਈਮ ਤੇ ਸ੍ਰੀ ਗੁਰੂ ਨਾਨਕ ਦੇਵ ਦੀ ਸੋਲ੍ਹਵੀਂ ਅੰਸ਼ਵੰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਬੇਦੀ ਸਾਹਿਬ
ਅੱਛਾ ਜੀ, ਬਾਬਾ ਅਵਤਾਰ ਸਿੰਘ ਜੀ ਬੇਦੀ, ਜਿਨ੍ਹਾਂ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਬਾਬਾ ਅਵਤਾਰ ਸਿੰਘ ਬੇਦੀ ਜੀ ਨੇ ਅ, ਗੁਰੂ ਨਾਨਕ ਸਾਹਿਬ ਜੀ ਦੀ ਸੋਲ੍ਹਵੀਂ ਪੀੜ੍ਹੀ।
ਜੀ ਬੇਦੀ ਸਾਹਿਬ ਹੈ, ਉਹਨਾਂ ਦੀ ਸੋਲ੍ਹਵੀਂ ਅੰਸ਼ਵੰਸ਼, ਇਹ ਉਹਨਾਂ ਦੀ ਦੇਖ ਰੇਖ ਵਿੱਚ ਇਹਦੀ ਸੇਵਾ ਸੰਭਾਲ ਹੋ ਰਹੀ ਹੈ ਇਸ ਟਾਈਮ ਤੇ।
ਜੀ। ਠੀਕ ਹੈ ਜੀ।
ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਚੋਲਾ ਸਾਹਿਬ ਸੱਚਖੰਡ ਵਿੱਚੋਂ ਪ੍ਰਾਪਤ ਉਸ ਟਾਈਮ ਤੇ ਹੋਇਆ ਸੀ ਜਦੋਂ ਵੇਈ ਨਦੀ ਵਿੱਚ ਪ੍ਰਵੇਸ਼ ਕੀਤਾ, ਇਸ਼ਨਾਨ ਕਰਨ ਵਾਸਤੇ ਗਏ, ਚੁੱਭੀ ਲਾਈ ਤੇ ਅਲੋਪ ਹੋ ਗਏ, ਤੀਸਰੇ ਦਿਨ ਬਾਹਰ ਆਏ ਸਨ ਉਹ।
ਜੀ। ਸੁਲਤਾਨਪੁਰ ਲੋਧੀ।
ਹਾਂਜੀ, ਉਸ ਟਾਈਮ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਸੱਚਖੰਡ ਵਿੱਚ ਪਹੁੰਚ ਗਏ ਸਨ।
ਜੀ।
ਸੱਚਖੰਡ ਵਿੱਚ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਨੇ ਕਿਹਾ ਕਿ ਨਾਨਕ ਐ ਤੈਨੂੰ ਇਸ ਤੁਹਾਨੂੰ ਅਸੀਂ ਦੁਨੀਆ ਸੁਧਾਰਨ ਵਾਸਤੇ ਭੇਜਿਆ ਸੀ, ਤੁਸੀਂ ਮੋਦੀਖਾਨਾ ਚਲਾਉਣ ਲੱਗ ਪਏ ਜੋ।
ਜੀ। ਹੂੰ।
ਤਾਂ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉੱਥੋਂ ਉਹਨਾਂ ਨੇ ਮੂਲ ਮੰਤਰ ਦੀ ਗੁਰਬਾਣੀ ਬਖਸ਼ੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਤੇ ਕਿਹਾ ਕਿ ਬਾਕੀ ਗੁਰਬਾਣੀ ਆਪ ਜਾ ਕੇ ਰਚੋ।
ਠੀਕ ਹੈ ਜੀ। ਜੀ। ਜੀ।
ਨਾਲ ਇਹ ਵਸਤਾਂ ਦਿੱਤੀਆਂ ਨੇ, ਚੋਲਾ ਸਾਹਿਬ, ਸੇਹਲੀ, ਟੋਪੀ, ਮਾਲਾ, ਪੋਥੀ ਤੇ ਪੈਰਾਂ ਵਿੱਚ ਪਾਉਣ ਵਾਲੀਆਂ ਖੜਾਵਾਂ।
ਹੂੰ।
ਫਿਰ ਜਦੋਂ ਤੀਸਰੇ ਦਿਨ ਬਾਹਰ ਆਏ ਸਨ ਤਾਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਾਲ ਖੜਾਵਾਂ ਦਿੱਤੀਆਂ ਨੇ, ਇਹ ਸਾਰੀਆਂ ਚੀਜ਼ਾਂ ਪਹਿਨੀਆਂ ਹੋਈਆਂ ਸਨ ਤੇ ਵੇਈ ਨਦੀ ਦੇ ਕੰਢੇ ਤੇ ਬੈਠ ਕੇ ਤਾਂ ਮੂਲ ਮੰਤਰ ਦਾ ਜਾਪ ਕਰ ਰਹੇ ਨੇ।
ਹੂੰ। ਠੀਕ ਹੈ। ਅੱਛਾ ਜੀ। ਜੀ।
ਤਾਂ ਉਸ ਤੋਂ ਮਗਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੋਦੀਖਾਨਾ ਨਹੀਂ ਲ- ਚਲਾਇਆ, ਮੋਦੀ ਖਾਨਾ ਨਹੀਂ ਚਲਾਇਆ।
ਅੱਛਾ ਜੀ।
ਫਿਰ ਭਾਈ ਬਾਲਾ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੇ ਚਾਰ ਉਦਾਸੀਆਂ ਆਰੰਭ ਕੀਤੀਆਂ ਉੱਤਰ, ਦੱਖਣ, ਪੂਰਬ, ਪੱਛਮ ਵਿੱਚ।
ਜੀ। ਠੀਕ ਹੈ ਜੀ।
ਜਦੋਂ ਪੱਛਮ ਦਿਸ਼ਾ ਵਿੱਚ ਗਏ ਤੀਸਰੀ ਉਦਾਸੀ ਤੇ, ਤਾਂ ਅਰਬ ਦੇਸ਼ ਦਾ ਸੀ ਰਾਜਾ ਲਾਜਵਰਦ, ਜੋ ਹਿੰਦੂ ਜੋ ਮੁਸਲਮਾਨਾਂ ਨੂੰ ਛੱਡ ਕੇ ਬਾਕੀ ਧਰਮਾਂ ਤੇ ਜ਼ੁਲਮ ਕਰਦਾ ਸੀ।
ਹੂੰ। ਠੀਕ ਹੈ ਜੀ। ਅੱਛਾ ਜੀ।
ਤਾਂ ਉਸ ਨੂੰ ਸੁਧਾਰਨ ਦੀ ਖਾਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਚੋਲਾ ਸਾਹਿਬ ਦੇ ਉੱਪਰ ਉਹਨਾਂ ਦੀ ਕੁਰਾਨ ਸ਼ਰੀਫ ਦੇ ਤੀਹ ਸਪਾਰੇ ਤੇ ਕੁਝ ਆਇਤਾਂ ਅਰਬੀ ਤੇ ਫਾਰਸੀ ਵਿੱਚ ਆਪ ਅੰਕਿਤ ਕਰਵਾਈਆਂ, ਜਿਹੜੀਆਂ ਉਸ ਨੂੰ ਪ੍ਰੇਰਨਾਦਾਇਕ ਸਨ, ਜਿਹੜੀਆਂ ਉਹਨੂੰ ਲੀਹ ਤੇ ਲਿਆ ਸਕਦੀਆਂ ਸਨ।
ਜੀ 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 ਆਪਾਂ ਉਹ ਦਰਸ਼ਨ ਕਰ ਸਕਦੇ ਹਾਂ, ਦੇਖ ਸਕਦੇ ਹਾਂ ਜੀ।
ਤਾਂ
ਅੱਛਾ, ਠੀਕ ਹੈ ਜੀ। ਅੱਛਾ, ਇਹ ਅਰਬੀ ਭਾਸ਼ਾ ਦੇ ਵਿੱਚ ਨੇ।
ਹਾਂਜੀ, ਤੇ ਇਹ ਫਿਰ ਇਹ ਚੋਲਾ ਸਾਹਿਬ ਪਹਿਨ ਕੇ ਤੇ ਅਰਬ ਦੇਸ਼ ਦੀ ਰਾਜਧਾਨੀ ਵਿੱਚ ਬੈਠ ਜਾਂਦੇ ਹਨ।
ਠੀਕ ਹੈ ਜੀ। ਅੱਛਾ ਜੀ।
ਤਾਂ ਲਾਜਵਰਦ ਬਾਦਸ਼ਾਹ ਨੂੰ ਖਬਰ ਹੁੰਦੀ ਹੈ ਕਿ ਇੱਕ ਹਿੰਦੂ ਫਕੀਰ ਆਇਆ, ਉਸਨੇ ਕੁਰਾਨ ਸ਼ਰੀਫ ਦੀਆਂ ਆਇਤਾਂ ਤੇ ਸਪਾਰਿਆਂ ਵਾਲਾ ਚੋਲਾ ਪਹਿਨਿਆ ਹੋਇਆ ਤੇ ਭਜਨ ਬੰਦਗੀ ਕਰ ਰਿਹਾ ਹੈ।
ਠੀਕ ਹੈ ਜੀ।
ਲਾਜਵਰਦ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਭੇਜਿਆ ਕਿ ਦੂਸਰਾ ਚੋਲਾ ਦੇ ਕੇ ਕਹਿੰਦਾ ਕਿ ਇਹ ਉਹਨਾਂ ਨੂੰ ਪਹਿਨਣ ਨੂੰ ਦੇ ਤੇ ਉਹਨਾਂ ਕੋਲ ਉਤਾਰ ਕੇ ਲਿਓ।
ਜੀ।
ਵਜ਼ੀਰ ਆਉਂਦਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ, ਕਹਿੰਦਾ ਕਿ ਮਹਾਂਪੁਰਸ਼ੋ, ਤੁਹਾਡੇ ਵਾਲਾ ਚੋਲਾ ਸਾਹਿਬ ਬਹੁਤ ਜ਼ਿਆਦਾ ਬਿਰਧ ਹੋ ਚੁੱਕਾ ਹੈ, ਇਸ ਨੂੰ ਪਹਿਨਣ ਦੇ ਨਾਲ ਸਾਡੇ ਸ਼ਹਿਰ ਦੀ ਸ਼ੋਭਾ ਘਟਦੀ ਹੈ, ਇਸ ਨੂੰ ਉਤਾਰ ਦਿਓ, ਇਹ ਨਵੇਂ ਵਾਲਾ ਪਹਿਨ ਲਓ।
ਜੀ। ਜੀ।
ਜਾਣੀ ਜਾਣ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਭਗਤਾ, ਨਾ ਤੇ ਆਪਾਂ ਪਹਿਨਿਆ ਆਪ, ਕਿਉਂਕਿ ਉਹਨਾਂ ਨੂੰ ਅਕਾਲ ਪੁਰਖ ਨੇ ਪਹਿਨਾਇਆ ਸੀ, ਤੇ ਨਾ ਆਪਾਂ ਉਤਾਰਨਾ ਹੈ ਆਪ, ਜੇ ਤੇਰੇ ਕੋਲ ਉਤਰਦਾ ਤੂੰ ਉਤਾਰ ਲੈ।
ਜੀ। ਜੀ। ਠੀਕ ਹੈ।
ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੇ ਕਸ਼ਟਦਾਇਕ ਸਜ਼ਾਵਾਂ ਦਿੱਤੀਆਂ ਗਈਆਂ।
ਅੱਛਾ ਜੀ।
ਤਾਂ ਪਹਾੜ ਤੋਂ ਸੁੱਟਿਆ ਗਿਆ, ਟੋਆ ਕੱਢ ਕੇ ਪੂਰਿਆ ਗਿਆ।
ਅੱਛਾ, ਇਹ ਕਿ ਕਿਸ ਸਥਾਨ ਦੀ ਗੱਲ ਕਰ ਰਹੇ ਹੋ?
ਫਿਰ ਅਰਬ ਦੇਸ਼ ਹੈ, ਸਾਊਦੀ ਅਰਬ ਜਿਹਨੂੰ ਕਹਿ ਦਿੰਦੇ ਹੁਣ, ਤੇ ਪਹਾੜ ਤੋਂ ਸੁੱਟਿਆ ਗਿਆ, ਟੋਆ ਕੱਢ ਕੇ ਪੂਰ ਦਿੱਤਾ ਗਿਆ, ਦਰਿਆ ਵਿੱਚ ਰੋੜਿਆ ਗਿਆ, ਉਸ ਤੋਂ ਮਗਰੋਂ ਅਗਨ ਭੇਟਾ ਕਰ ਦਿੱਤਾ ਗਿਆ।
ਸਾਊਦੀ ਅਰਬ, ਠੀਕ ਹੈ ਜੀ। ਜੀ। ਓਹੋ। ਵਾਹਿਗੁਰੂ।
ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੁਝ ਵੀ ਨਾ ਵਿਗੜਦਾ ਵੇਖ ਕੇ ਤੇ ਲਾਜਵਰਦ ਬਾਦਸ਼ਾਹ ਘਬਰਾ ਜਾਂਦਾ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਦੇ ਚਰਨ ਫੜ ਲੈਂਦਾ ਹੈ, ਪੈਰੀਂ ਡਿੱਗ ਪੈਂਦਾ, ਮਾਫੀ ਮੰਗਦਾ, ਅੱਗੇ ਤੋਂ ਮਾੜੇ ਕੰਮ ਛੱਡ ਕੇ ਚੰਗੇ ਕਰਨ ਦਾ ਪ੍ਰਣ ਕਰਦਾ ਹੈ।
ਜੀ। ਜੀ। ਠੀਕ ਹੈ ਜੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਬਾਦਸ਼ਾਹ ਦਾ ਉਧਾਰ ਕੀਤਾ।
ਜੀ।
ਫਿਰ ਉਸ ਤੋਂ ਮਗਰੋਂ ਚੌਥੀ ਉਦਾਸੀ ਕੀਤੀ।
ਹੂੰ।
ਤਾਂ ਇਹ ਫਿਰ ਕਰਤਾਰਪੁਰ ਸਾਹਿਬ ਆਣ ਕੇ ਤਾਂ ਖੇਤੀਬਾੜੀ ਦਾ ਕੰਮ ਕੀਤਾ ਏ ਇੱਕ ਲੰਬਾ ਸਮਾਂ।
ਜੀ। ਹੂੰ।
ਤਾਂ ਫਿਰ ਕੀ ਹੈ ਕਿ ਇੱਥੇ ਆਪਣੇ ਹੁੰਦਿਆਂ ਸੁੰਦਿਆਂ ਗੁਰਗੱਦੀ ਭਾਈ ਲਹਿਣਾ ਜੀ ਨੂੰ ਬਖਸ਼ ਕੇ ਤੇ ਇਹ ਸਾਰੀਆਂ ਚੀਜ਼ਾਂ ਚੋਲਾ ਸਾਹਿਬ, ਸੇਲੀ, ਟੋਪੀ, ਮਾਲਾ ਪੁਸ਼ਤ ਤੇ ਪੈਰਾਂ 'ਚ ਪਾਉਣ ਖੜਾਵਾਂ ਤੇ ਨਾਲ ਜੋ ਗੁਰਬਾਣੀ ਰਚਨਾ ਕੀਤੀ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੰਦੇ ਹਨ।
ਜੀ। ਜੀ।
ਤਾਂ ਫਿਰ ਉਹਨਾਂ ਨੂੰ ਮਤਲਬ ਇਹ ਚੀਜ਼ਾਂ ਪਹੁੰਚ ਜਾਂਦੇ, ਉਹਨਾਂ ਨੂੰ ਗੁਰੂ ਥਾਪ ਦਿੰਦੇ ਹਨ।
ਠੀਕ ਹੈ ਜੀ।
ਤਾਂ ਜਦੋਂ ਫਿਰ ਉਹਨਾਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਬਖਸ਼ੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਕੋਲ ਪਹੁੰਚ ਜਾਂਦੀਆਂ ਨੇ।
ਠੀਕ ਹੈ ਜੀ।
ਸ੍ਰੀ ਗੁਰੂ ਰਾ ਅਮਰਦਾਸ ਜੀ ਗੁਰਗੱਦੀ ਬਖਸ਼ਦੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਤੇ ਇਹ ਸਾਰੀ ਚੀਜ਼ਾਂ ਉਹਨਾਂ ਨੂੰ ਭੇਟਾ ਹੋ ਜਾਂਦੀਆਂ ਨੇ।
ਜੀ।
ਸ੍ਰੀ ਗੁਰੂ ਰਾਮਦਾਸ ਜੀ ਗੁਰੂ ਗੁਰਗੱਦੀ ਬਖਸ਼ਦੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੇ ਸਾਰੀ ਚੀਜ਼ਾਂ ਉਹਨਾਂ ਨੂੰ ਸਮਰਪਿਤ ਹੋ ਜਾਂਦੀਆਂ ਨੇ।
ਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਸੇਵਾ ਸ਼ੁਰੂ ਕਰਵਾਈ ਹੋਈ ਸੀ ਤੇ ਬਲਖ ਬੁਖਾਰੀ ਅਫਗਾਨਿਸਤਾਨ ਦਾ ਰਹਿਣ ਵਾਲਾ ਭਾਈ ਤੋਤਾ ਰਾਮ ਖੱਤਰੀ ਸਿੱਖ ਸੇਵਾ ਕਰ ਰਿਹਾ ਸੀ।
ਜੀ। ਹੂੰ।
ਉਹਦੇ ਪੈਰ ਤੇ ਕਹੀ ਵੱਜ ਜਾਂਦੀ ਹੈ, ਖੂਨ ਵਗਦਾ। ਸੰਗਤਾਂ ਕਹਿੰਦੀਆਂ ਭਾਈ ਆਪਣਾ ਪੈਰ ਬੰਨ੍ਹ ਲੈ, ਉਹ ਪੈਰ ਦੀ ਪਰਵਾਹ ਨਹੀਂ ਕਰਦਾ, ਸੇਵਾ ਕਰੀ ਜਾਂਦਾ ਏ।
ਜੀ। ਠੀਕ।
ਫਰਿਆਦ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਪਹੁੰਚ ਜਾਂਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਉਹਨਾਂ ਨੂੰ ਬੁਲਾਉਂਦੇ ਹਨ, ਕਹਿੰਦੇ ਹਨ ਭਾਈ ਸਿੱਖਾ ਤੇਰੀ ਸੇਵਾ ਕਬੂਲ ਹੋ ਗਈ, ਜੋ ਤੂੰ ਮੰਗਣਾ ਮੰਗ ਲੈ।
ਜੀ।
ਉਸਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਗੁਰੂ ਜੀ ਮਹਾਰਾਜ ਕਿ ਸ੍ਰੀ ਗੁਰੂ ਨਾਨਕ ਦੇਵ ਦੇ ਘਰ ਦਿੱਤਾ ਹੋਇਆ ਧਨ ਦੌਲਤ ਧੀਆਂ ਪੁੱਤਰ ਬਹੁਤ ਕੁਝ ਹੈ, ਕਿਸੇ ਚੀਜ਼ ਦੀ ਘਾਟ ਨਹੀਂ, ਜੇ ਘਾਟ ਹੈ ਤਾਂ ਮੇਰੇ ਇਲਾਕੇ ਵਿੱਚ ਸਿੱਖੀ ਦੀ ਘਾਟ ਹੈ, ਮੈਨੂੰ ਕੋਈ ਐਸੀ ਚੀਜ਼ ਦੇਵੋ ਜਿਸ ਦੇ ਨਾਲ ਮੈਂ ਆਪਣੇ ਇਲਾਕੇ ਵਿੱਚ ਸਿੱਖੀ ਦੀ ਘਾਟ ਨੂੰ ਪੂਰਾ ਕਰ ਸਕਾਂ।
ਜੀ। ਠੀਕ ਹੈ।
ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਿਆਰ ਨਹੀਂ ਸਨ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੁਝ ਸਮਾਂ ਸੋਚ ਕੇ ਤਾਂ ਇਹ ਚੋਲਾ ਸਾਹਿਬ ਉਹਨਾਂ ਨੂੰ ਭੇਟਾ ਕਰ ਦਿੱਤਾ, ਕਿਹਾ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਦਾ ਅੰਗ ਵਸਤਰ ਚੋਲਾ ਸਾਹਿਬ ਹੈ, ਇਹਦੀ ਸੇਵਾ ਸੰਭਾਲ ਕਰਨੀ ਨਾਲੇ ਸਿੱਖੀ ਦਾ ਪ੍ਰਚਾਰ ਕਰਨਾ।
ਹੂੰ। ਜੀ। ਠੀਕ ਹੈ ਜੀ।
ਉਹ ਭਾਈ ਸਾਹਿਬ ਲੈ ਕੇ ਆਪਣੇ ਦੇਸ਼ ਚਲ ਗਿਆ, ਬਲਖ ਬੁਖਾਰੇ ਅਫਗਾਨਿਸਤਾਨ। ਜਿੰਨਾ ਚਿਰ ਉਹਨਾਂ ਕੋਲ ਸੇਵਾ ਹੋਈ ਉਸਨੇ ਕੀਤੀ, ਸਿੱਖੀ ਦਾ ਪ੍ਰਚਾਰ ਕੀਤਾ।
ਜੀ।
ਜਦੋਂ ਬਿਰਧ ਅਵਸਥਾ ਵਿੱਚ ਜਾਣ ਲੱਗੇ ਤਾਂ ਉਸ ਨੂੰ ਸ਼ੰਕਾ ਹੋਈ ਕਿ ਸ਼ਾਇਦ ਮੇਰੀ ਅਗਲੀ ਪੀੜ੍ਹੀ ਜਿਹੜੀ ਆ ਕੋਈ ਸੇਵਾ ਸੰਭਾਲ ਦੇ ਵਿੱਚ ਕਮੀ ਪੇਸ਼ੀ ਨਾ ਰਹਿਣ ਦੇਵੇ, ਇਹ ਗੁਰਾਂ ਦੀ ਚੀਜ਼ ਹੈ।
ਜੀ। ਠੀਕ ਹੈ ਜੀ।
ਉਹਨੇ ਇਹ ਸੋਚ ਕੇ ਇੱਕ ਪਹਾੜ ਦੀ ਗੁਫਾ ਲੱਭੀ ਤੇ ਗੁਫਾ ਦੇ ਵਿੱਚ ਚੋਲਾ ਸਾਹਿਬ ਨੂੰ ਬੜੇ ਸਤਿਕਾਰ ਨਾਲ ਟਿਕਾ ਕੇ ਗੁਫਾ ਦੇ ਮੂੰਹ ਅੱਗੇ ਬੜਾ ਤਕੜਾ ਪੱਥਰ ਖੜਾ ਕਰਵਾ ਦਿੱਤਾ ਤੇ ਅਰਦਾਸ ਕਰ ਦਿੰਦਾ ਹੈ, ਗੁਰੂ ਮਹਾਰਾਜ ਜੀ, ਇਹ ਤੁਹਾਡੇ ਘਰ ਦੀ ਸੇ ਚੀਜ਼ ਹੈ ਚੋਲਾ ਸਾਹਿਬ, ਤੁਹਾਡੇ ਘਰ ਦਾ ਕੋਈ ਸਿੱਖ ਸੇਵਕ ਆਵੇ ਤਾਂ ਇਸ ਨੂੰ ਲੈ ਜਾਵੇ।
ਜੀ। ਠੀਕ ਹੈ।
ਉੱਥੇ ਇੰਨਾ ਲੰਬਾ ਸਮਾਂ ਚੋਲਾ ਸਾਹਿਬ ਰਿਹਾ ਉਸ ਗੁਫਾ ਦੇ ਵਿੱਚ ਕਿ ਇੱਧਰ ਹੋ ਗਈ ਗੁਰੂ ਨਾਨਕ ਦੇਵ ਦੀ ਨੌਵੀਂ ਪੀੜ੍ਹੀ ਬਾਬਾ ਜੀ ਬਾਬਾ ਕਾਬਲੀ ਮਲ ਜੀ।
ਜੀ। ਵਾਹਿਗੁਰੂ।
ਬਾਬਾ ਕਾਬਲੀ ਮਲ ਜੀ ਨੂੰ ਪ੍ਰਤੱਖ ਦਰਸ਼ਨ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਡਾ ਅੰਗ ਵਸਤਰ ਬਲਖ ਬੁਖਾਰੇ ਦੇ ਪਹਾੜ ਵਿੱਚ ਜਾ ਕੇ ਲਿਆਓ।
ਜੀ।
ਤਾਂ ਬਾਬਾ ਕਾਬਲੀ ਮਲ ਜੀ ਉੱਥੇ ਘੋੜੇ ਤੇ ਜਾਂਦੇ ਹਨ, ਪਤਾ ਕਰਦੇ ਹਨ, ਸੰਗਤਾਂ ਕਹਿੰਦੇ ਹੈ ਤਾਂ ਸਹੀ ਹੈ ਪਰ ਇਹ ਪੱਥਰ ਬੜਾ ਤਗੜਾ ਹੈ ਤੇ ਪਾਸੇ ਨਹੀਂ ਹਟਦਾ।
ਜੀ।
ਤਾਂ ਫਿਰ ਕੀ ਹੈ ਕਿ ਰਾਤ ਕੱਟਦੇ ਹਨ ਬਾਬਾ ਜੀ, ਫਿਰ ਹਾਜ਼ਰ ਹੁੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਭਗਤਾ ਘਬਰਾ ਨਾ, ਸਵੇਰੇ ਇਸ਼ਨਾਨ ਕਰ, ਕੜਾਹ ਪ੍ਰਸਾਦ ਦੀ ਤਿਆਰ ਕਰ, ਜਪਜੀ ਸਾਹਿਬ ਦਾ ਪੰਜ ਜਪਜੀ ਸਾਹਿਬ ਦੇ ਪਾਠ ਕਰੀ ਤਾਂ ਆਪੇ ਰਸਤਾ ਮਿਲ ਜਾਵੇਗਾ।
ਹੂੰ। ਹੂੰ। ਠੀਕ ਹੈ।
ਬਾਬਾ ਕਾਬਲੀ ਮਲ ਜੀ ਸਵੇਰੇ ਇਸੇ ਤਰ੍ਹਾਂ ਕਰਦੇ ਹਨ ਤਾਂ ਉਹ ਜਿਹੜਾ ਪੱਥਰ ਖਿਸਕ ਕੇ ਇੱਕ ਸਾਈਡ ਤੇ ਹੋ ਜਾਂਦਾ।
ਹੂੰ।
ਬੜੇ ਸਤਿਕਾਰ ਨਾਲ ਚੋਲਾ ਸਾਹਿਬ ਉਠਾਉਂਦੇ ਹਨ, ਜਿਹੜੇ ਘੋੜੇ ਤੇ ਆਪ ਬਹਿ ਕੇ ਗਏ ਹੁੰਦੇ ਹਨ ਉੱਥੇ ਚੋਲਾ ਸਾਹਿਬ ਨੂੰ ਸਜਾਉਂਦੇ ਹਨ, ਫਿਰ ਲਗਾਮਾਂ ਫੜ ਕੇ ਤੁਰ ਕੇ ਆਉਂਦੇ ਹਨ।
ਜੀ। ਠੀਕ ਹੈ।
ਜਦੋਂ ਤੁਰਦੇ ਤੁਰਦੇ ਖੰਡਿਆਲਾ ਸੈਣੀ ਦੇ ਸੰਗਤਾਂ ਦੇ ਪਿੰਡ ਦੇ ਲਾਗੇ ਆਉਂਦੇ ਹਨ ਖੰਡਿਆਲਾ ਸੈਣੀਆਂ ਦੇ, ਤੇ ਇਹਨਾਂ ਨੂੰ ਸੰਗਤਾਂ ਨੂੰ ਪਤਾ ਲੱਗਦਾ ਏ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਦਾ ਅੰਗ ਵਸਤਰ ਚੋਲਾ ਸਾਹਿਬ ਜਾ ਰਿਹਾ, ਉਹ ਨਾਲ ਹੀ ਤੁਰ ਪੈਂਦੀਆਂ ਨੇ।
ਜੀ। ਜੀ।
ਚਾਰ ਮਾਰਚ ਨੂੰ ਇਹ ਜਿਹੜਾ ਉਹ ਫਸਟ ਵਾਲਾ ਗੁਰਦੁਆਰਾ ਏ, ਇੱਥੇ ਆਣ ਕੇ ਸੰਗਤਾਂ ਨੂੰ ਫਿਰ ਦਰਸ਼ਨ ਕਰਾਉਂਦੇ ਹਨ ਚੋਲਾ ਸਾਹਿਬ ਦੇ, ਤੇ ਨਾਲ ਹੀ ਵਰ ਦਿੰਦੇ ਹਨ ਕਿ ਸੰਗਤੋ, ਜਿਸ ਤਰ੍ਹਾਂ ਇਸ ਵਾਰ ਆਏ ਹੋ ਤੁਸੀਂ ਇਸੇ ਤਰ੍ਹਾਂ ਹਰ ਸਾਲ ਆਇਆ ਕਰਨਾ ਤੇ ਚੋਲਾ ਸਾਹਿਬ ਦਾ ਮੇਲਾ ਮਨਾਇਆ ਕਰਨਾ ਤੇ ਮੂੰਹਾਂ ਮੰਗੀਆਂ ਮੁਰਾਦਾਂ ਪਾਇਆ ਕਰਨਾ।
ਜੀ। ਜੀ।
ਅੱਜ ਵੀ ਪਿੰਡਾਂ ਵਿੱਚ ਗੱਲ ਪ੍ਰਚਲਿਤ ਹੈ ਕਿ ਜੇ ਕਿਸੇ ਦੀ ਚੀਜ਼ ਆਸ ਨਾ ਪੂਰੀ ਹੁੰਦੀ ਹੋਏ ਤੇ ਉਹ ਚੋਲਾ ਸਾਹਿਬ ਦੇ ਨਾਲ ਉਹ ਆਸਾ ਰੱਖ ਕੇ ਧਾਰ ਕੇ ਤੇ ਚੋਲਾ ਸਾਹਿਬ ਦੇ ਸੰਗ ਦੇ ਨਾਲ ਤੁਰ ਕੇ ਜਾਵੇ ਤਾਂ ਉਸਦੀ ਆਸਾ ਪੂਰੀ ਹੋ ਜਾਂਦੀ ਹੈ, ਭਾਵੇਂ ਆਪਣੇ ਪਿੰਡੋਂ ਹੀ ਤੁਰ ਪਏ।
ਠੀਕ ਹੈ। ਠੀਕ ਹੈ ਜੀ।
ਤਾਂ ਇਸ ਤਰੀਕੇ ਦੇ ਨਾਲ ਹੁਣ ਇਹ ਚੋਲਾ ਸਾਹਿਬ ਦੀ ਜਿਹੜੇ ਸੇਵਾ ਸੰਭਾਲ ਹੈ ਸ੍ਰੀ ਗੁਰੂ ਨਾਨਕ ਦੇਵ ਸੋਲ੍ਹਵੀਂ ਅੰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਬੇਦੀ ਸਾਹਿਬ ਨਿਭਾ ਰਹੇ ਹਨ।
ਠੀਕ ਹੈ ਜੀ।
ਇਸ ਦੇ ਨਾਲ ਲੌਂਗ ਪ੍ਰਸਾਦ ਦੀ ਸੇਵਾ ਰਹਿੰਦੀ ਹੈ। ਕਿਸੇ ਟਾਈਮ ਤੇ ਬੇਬੇ ਨਾਨਕੀ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਨੂੰ ਕਿਹਾ ਸੀ, ਵੀਰ ਜੀ ਸਾਡਾ ਜੀ ਕਰਦਾ ਅਸੀਂ ਆਪਣੇ ਭਤੀਜਿਆਂ ਨੂੰ ਖਿਡਾਈਏ, ਤੇ ਉਹਨਾਂ ਲੌਂਗ ਪ੍ਰਸਾਦ ਦਿੱਤੇ ਤੇ ਨਾਲ ਹੀ ਬੇਬੇ ਨਾਨਕੀ ਨੇ ਵਰ ਪ੍ਰਾਪਤ ਕੀਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਵੀਰ ਜੀ ਆਉਣ ਵਾਲੇ ਸਮੇਂ ਵਿੱਚ ਵੀ ਇਹ ਪ੍ਰਸਾਦ ਦੀ ਲੋੜ ਪਏਗੀ, ਭੈਣਾਂ ਨੂੰ ਵੀਰਾਂ ਦੀ ਲੋੜਾਂ ਲੋੜ ਪਏਗੀ, ਤਾਂ ਇਹ ਮਰਯਾਦਾ ਮਰਯਾਦਾ ਸਦਾ ਚੱਲਦੀ ਰਹੇ।
ਜੀ। ਜੀ। ਹੂੰ। ਹੂੰ।
ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਮਰਯਾਦਾ ਜਦ ਤੱਕ ਸ੍ਰੀ ਗੁਰੂ ਨਾਨਕ ਦੇਵ ਦੇ ਅੰਸ਼ ਵਿੱਚ ਚੱਲਦੀ ਰਹੇਗੀ ਉਸ ਟਾਈਮ ਤੱਕ ਲਗਾਤਾਰ ਚੱਲਦੀ ਰਹੇਗੀ।
ਜੀ।
ਜੋ ਸ੍ਰੀ ਗੁਰੂ ਨਾਨਕ ਦੇਵ ਦੀ ਸੋਲ੍ਹਵੀਂ ਅੰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਬੇਦੀ ਸਾਹਿਬ ਇਹ ਨਾਲ ਦਾ ਗ੍ਰਹਿ ਹੈ ਉਹਨਾਂ ਦਾ, ਉੱਥੇ ਬੜੀ ਸ਼ਰਧਾ ਪੂਰਵਕ ਨਿਭਾਈ ਜਾ ਰਹੀ ਹੈ।
ਜੀ। ਜੀ, ਲੌਂਗ ਪ੍ਰਸਾਦ ਦੇ ਬਾਰੇ ਥੋੜ੍ਹਾ ਵਿਸਥਾਰ ਨਾਲ ਦੱਸੋਗੇ ਜੀ?
ਲੌਂਗ ਪ੍ਰਸਾਦ ਸਰ ਇਹੀ ਹੈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਬੇ ਨਾਨਕੀ ਜੀ ਨੇ ਕਿਹਾ ਸੀ ਕਿ ਵੀਰ ਜੀ, ਸਾਡਾ ਵੀ ਜੀ ਕਰਦਾ ਅਸੀਂ ਆਪਣੇ ਭਤੀਜਿਆਂ ਨੂੰ ਖਿਡਾਈਏ, ਕਿਉਂਕਿ
ਜੀ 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 ਨਹੀਂ, ਮਤਲਬ ਲੌਂਗ ਪ੍ਰਸਾਦ ਕੀ ਹੈ ਤੇ ਇਹਦਾ ਕੀ ਫਲ ਹੈ ਜੀ?
ਇਹੀ ਇਹੀ ਗੱਲ ਹੈ ਜਿਹਦੇ ਵਿੱਚ ਜਿਹੜੀ ਮੈਂ ਦੱਸ ਰਿਹਾ ਕਿ ਉਹ ਸ੍ਰੀ ਗੁਰੂ ਨਾਨਕ ਦਾ ਵਰ ਪ੍ਰਾਪਤ ਹੈ ਕਿ ਲੌਂਗ ਪ੍ਰਸਾਦ ਦਿੱਤਾ, ਉਹਨਾਂ ਨੇ ਕਿਹਾ ਕਿ ਇਹ ਤੁਸੀਂ ਆਪਣੇ ਵਰਤੋਂ ਕਰੋ, ਆਪਣੇ ਬਾਬੇ ਗੁਰੂ ਨਾਨਕ ਦੇਵ ਜੀ ਦੇ ਨਾਲ ਦੇ ਨੂੰ ਪਤਨੀ ਨੂੰ ਕਹਿ ਕਰਾਓ ਵਰਤੋਂ।
ਜੀ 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 ਠੀਕ ਹੈ ਜੀ। ਜੀ।
ਤਾਂ ਫਿਰ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਉਤਪੰਨ ਹੋਏ, ਤਾਂ ਇਹ ਲੌਂਗ ਪ੍ਰਸਾਦ ਦੇ ਨਾਲ ਹੋਏ ਸੀ।
ਅੱਛਾ ਜੀ। ਅੱਛਾ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਜਦੋਂ ਉਹਨਾਂ ਨੇ ਆਖਿਆ ਵੀ ਫਿਰ ਆਂਦੇ ਜੇ ਇਹ ਮੁੱਕਣ ਨਹੀਂ ਦੇਣੇ, ਜਦੋਂ ਮੁੱਕਣ ਲੱਗਣਗੇ ਤਾਂ ਹੋਰ ਵਿੱਚ ਮਿਲਾ ਦੇਣੇ ਆ, ਤੇ ਉਹ ਲੌਂਗ ਪ੍ਰਸਾਦ ਦੀ ਮਰਜ਼ਾਦਾ ਅਜੇ ਤੱਕ ਚੱਲ ਰਹੀ ਹੈ, ਜੋ ਬਾਬਾ ਜੀ ਦੇ ਬਾਬਾ ਅਵਤਾਰ ਸਿੰਘ ਦੇ ਗ੍ਰਹਿ ਵਿਖੇ ਨਿਭਾਈ ਜਾ ਰਹੀ ਹੈ।
ਹੂੰ। ਜੀ ਜੀ ਠੀਕ ਹੈ ਜੀ। ਤੇ ਜਿਵੇਂ ਆਪ ਜੀ ਨੇ ਅ, ਭਾਈ ਸਾਹਿਬ ਜੀ ਦੱਸਿਆ ਕਿ ਜਿਵੇਂ ਚੋਲਾ ਸਾਹਿਬ ਤੇ ਅ, ਬੇਬੇ ਨਾਨਕੀ ਦਾ ਰੁਮਾਲ ਇੱਥੇ ਹੈ ਜੀ, ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਹੋਰ ਅ, ਜਿਹੜੇ ਸੀਗੇ, ਜਿਵੇਂ ਆਪ ਜੀ ਨੇ ਦੱਸਿਆ ਜੋੜਾ ਸੀਗਾ ਤੇ ਹੋਰ ਉਹ ਕਿ- ਕਿਸ ਥਾਂ ਤੇ ਨੇ ਜੀ?
ਹਾਂਜੀ, ਹੋਰ ਹੋਰ ਜੋ ਖੜਾਵਾਂ ਨੇ ਤੇ ਸੇਲੀ ਤੇ ਟੋਪੀ, ਇਹ ਉਹ ਉਸ ਟਾਈਮ ਤੇ ਉਹ ਫਿਰ ਅਕਾਲ ਪੁਰਖ ਵੱਲੋਂ ਦਸਤਾਰ ਹੀ ਬਣੀ ਬਣਾਤੀ ਮਿਲੀ ਦਿੱਤੀ ਨਾ ਸਿਰ ਤੇ ਰੱਖਣ ਵਾਸਤੇ, ਖੁੱਲ੍ਹਾ ਨਹੀਂ ਨਾ ਕੱਪੜਾ, ਤੇ ਉਹ ਫਿਰ ਉਹਨਾਂ ਨੇ ਉੱਦਾਂ ਹੀ ਪਹਿਨੀ।
ਜੀ। ਹੂੰ। ਜੀ, ਟੋਪੀ ਹੈ ਦਸਤਾਰ ਜੀ? ਅੱਛਾ ਜੀ, ਠੀਕ ਹੈ।
ਤੇ ਉਹ ਮੈਂ ਉੱਥੇ ਆ ਗੁਰੂ ਹਰਸਹਾਇ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਸਾਹਿਬ, ਤੇ ਮਾਲਾ ਪੋਥੀ ਜਿਹੜੀ ਆ ਕੀਰਤਪੁਰ ਸਾਹਿਬ।
ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਜਦੋਂ ਚੋਲਾ ਸਾਹਿਬ ਇੱਥੇ ਲਿਆ ਕੇ ਐਡਜਸਟ ਕੀਤਾ ਸੀ ਚਾਰ ਮਾਰਚ ਨੂੰ, ਤਾਂ ਉਹ ਚਾਰ ਮਾਰਚ ਦਾ ਦਿਨ ਜਿਹੜਾ ਵਾ ਉਹ ਪੱਕਾ ਵਾ।
ਜੀ।
ਉਹ ਚਾਰ ਮਾਰਚ ਨੂੰ ਇੱਥੇ ਸੰਗਤਾਂ ਹੁੰਮ ਹੁਮਾ ਕੇ ਖੰਡਿਆਲਾ ਸੈਣੀਆਂ ਦੀਆਂ, ਮਾਲਵੇ ਦੁਆਬੇ ਦੀਆਂ ਸੰਗਤਾਂ ਪੂਰੇ ਪੰਜਾਬ ਦੀਆਂ ਵਿਦੇਸ਼ਾਂ ਤੋਂ ਆਉਂਦੀਆਂ ਹਨ, ਤੇ ਉਸ ਨੂੰ chola sahib da mela ਕਹਿੰਦੇ ਨੇ।
ਜੀ।
ਉਹ ਬੜੀ ਇੱਥੇ ਧੂਮ ਧਾਮ ਨਾਲ ਮਨਾਇਆ ਮਨਾਇਆ ਜਾਂਦਾ ਹੈ।
ਹੂੰ। ਠੀਕ ਹੈ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਹੈ ਜੀ ਗੁਰਦੁਆਰਾ ਚੋਲਾ ਸਾਹਿਬ ਜੀ, ਡੇਰਾ ਬਾਬਾ ਨਾਨਕ ਦੀ ਧਰਤੀ ਤੇ ਅਸੀਂ ਹੋਰ ਕਿਹੜੇ ਕਿਹੜੇ ਗੁਰੂ ਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ ਜੀ?
ਹਾਂਜੀ ਹਾਂਜੀ। ਇਹ ਇੱਕ ਜੀ ਵੱਡਾ ਗੁਰਦੁਆਰਾ ਵਾ ਅਜਿੱਤੇ ਰੰਧਾਵੇ ਦੇ ਖੂਹ ਦੇ ਉੱਤੇ ਬਾਬਾ ਗੁਰੂ ਨਾਨਕ ਦੇਵ ਜੀ ਬੈਠਦੇ ਹੁੰਦੇ ਸੀ ਨਾ, ਤੇ ਇੱਕ ਦਿਨ ਕਿਹਾ ਸੀ ਅਜਿੱਤਿਆ ਅਸੀਂ ਇੱਕ ਧਰਮਸ਼ਾਲਾ ਬਣਾਉਣੀ ਆ।
ਜੀ। ਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬੜਾ ਭਗਤ ਸੀ ਅਜਿੱਤਾ ਰੰਧਾਵਾ।
ਜੀ।
ਤਾਂ ਉਸਨੇ ਕਿਹਾ ਬਾਬਾ ਜੀ ਪੈਲੀ ਸਾਰੀ ਤੁਹਾਡੀ, ਜਿੱਥੇ ਮਰਜ਼ੀ ਬਣਾਓ।
ਜੀ।
ਤੇ ਆਂਦੇ ਕਿ ਇੱਥੇ ਖੂਹ ਤੇ ਬਣਾ ਲੈਂਦੇ ਆ। ਆਂਦੇ ਬਣਾ ਲਓ ਬਾਬਾ ਜੀ, ਕੋਈ ਗੱਲ ਨਹੀਂ। ਉਹ ਕਹਿੰਦੇ ਲੈ ਅਜਿੱਤਿਆ, ਇਸ ਨੂੰ ਖੂਹ ਨੂੰ ਕੋਈ ਖੂਹ ਨਹੀਂ ਕਹੇਗਾ, ਇਹ ਨੂੰ ਸਰਜੀ ਸਾਹਿਬ ਬੋਲਣਗੇ, ਤਾਂ ਇਹਦਾ ਜਲ ਜਿਹੜਾ ਦੁਖੀਆਂ ਦੇ ਦੁੱਖ ਦੂਰ ਕਰਿਆ ਕਰੇਗਾ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਉਹ ਜਿਹੜਾ ਜਲ ਆ, ਬਾਬਾ ਜੀ ਦੱਸਦੇ ਹੁੰਦੇ ਨੇ, ਬਾਬਾ ਜੀ ਬਾਬਾ ਅਵਤਾਰ ਸਿੰਘ ਜੀ, ਕਿ ਕਈ ਜਿਹੜੇ ਇਸ ਤਰ੍ਹਾਂ ਦੇ ਮਰੀਜ਼ ਕੈਂਸਰ ਦੇ ਰੋਗੀ ਜਿਨ੍ਹਾਂ ਨੂੰ ਅਮਰੀਕਾ ਵਰਗੇ ਦੇਸ਼ਾਂ ਤੋਂ ਜਵਾਬ ਮਿਲ ਚੁੱਕਾ ਕਿ ਇਹਦਾ ਕੋਈ ਇਲਾਜ ਨਹੀਂ ਹੈ, ਉਹਨਾਂ ਨੇ ਆਣ ਕੇ ਉਹ ਖੂਹ ਦਾ ਜਲ ਪੀਤਾ, ਪੰਜ ਵਾਰੀ ਮੂਲ ਮੰਤਰ ਕਰਕੇ ਨਾਲ ਤਾਂ ਦਵਾਈ ਖਾਧੀ, ਤਾਂ ਉਹ ਹਰੀ ਕਾਇਮ ਹੋ ਗਏ।
ਜੀ। ਅੱਛਾ ਜੀ। ਵਾਹਿਗੁਰੂ, ਠੀਕ ਹੈ ਜੀ।
ਤੇ ਉਸ ਤੋਂ ਮਗਰੋਂ ਇਹ ਪੱਖੋ ਕੇ ਰੰਧਾਵੇ ਬਾਬਾ ਸ੍ਰੀ ਚੰਦ ਦਾ ਗੁਰਦੁਆਰਾ ਵਾ, ਜਿਸ ਨੇ ਚਾਰ ਯੋਜਨ ਲੰਬੀ ਬਾਂਹ ਕਰਕੇ ਤੇ ਬਾਬਾ ਜੀ ਬਾਬਾ ਧਰਮਚੰਦ ਨੂੰ ਲਾਇਆ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੋਤਰੇ ਨੂੰ।
ਜੀ। ਜੀ। ਉਸ ਸਥਾਨ ਤੇ।
ਹਾਂਜੀ, ਪੱਖੋ ਕੇ ਰੰਧਾਵੇ।
ਠੀਕ ਹੈ ਜੀ।
ਤਾਂ ਉਹ ਉੱਥੇ ਗੁਰਦੁਆਰਾ ਵਾ, ਉਹ ਵੀ ਇੱਕ ਬੜਾ ਸ਼ੋਭਨਾ ਇੱਕ ਗੁਰਦੁਆਰਾ ਵਾ ਤੇ ਇਤਿਹਾਸਕ ਗੁਰਦੁਆਰਾ ਹੈ।
ਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਫਿਰ ਬਾਕੀ ਇੱਥੇ ਬਾਰਡਰ ਤੇ ਜਾ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਦੇ ਜੋ।
ਜੀ ਜੀ।
ਉੱਥੇ ਸਿੱਧ ਸੈਨ ਦੇ ਗੁਰਦੁਆਰਾ ਵਾ।
ਜੀ।
ਉਹ ਉਹ ਵੀ ਬਹੁਤ ਮਤਲਬ ਭਗਤੀ ਸ਼ਕਤੀਵਾਨ ਹੋਏ ਆ ਬਾਬਾ ਸਿੱਧ ਸਿੰਘ ਜੀ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਆਪ ਜੀ ਦਾ ਭਾਈ ਸਾਹਿਬ ਜੀ ਬਹੁਤ ਬਹੁਤ ਧੰਨਵਾਦ। ਇਹ ਸੀ ਬਾਬਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਗੁਰ ਇਤਿਹਾਸ ਦੇ ਨਾਲ ਤੇ ਇਸ ਸਥਾਨ ਦੇ ਇਤਿਹਾਸ ਦੇ ਨਾਲ ਜੋੜਿਆ।